ਦੇਖੋ, ਅੱਜ ਹੜਤਾਲ ਦਾ ਪਹਿਲਾ ਦਿਨ ਹੈ। ਅੱਜ punjab 'ਚ ਇਹੋ ਜਿਹਾ ਮਾਹੌਲ ਹੋਇਆ ਹੈ ਵੀ ਸਭ ਤੋਂ ਪਹਿਲਾਂ ਲੇਬਰ ਵੀ ਹੜਤਾਲ 'ਤੇ ਹੈ, ਆੜ੍ਹਤੀਆ ਵੀ ਹੜਤਾਲ 'ਤੇ ਹੈ, ਸੈਲਰ ਵਾਲੇ ਵੀ ਹੜਤਾਲ 'ਤੇ ਨੇ। ਆੜ੍ਹਤੀ ਐਸੋਸੀਏਸ਼ਨ punjab ਦੇ ਸਾਡੇ ਜਿਹੜੇ ਲੀਡਰ ਨੇ, ਉਹ ਹੁਣੇ ਫੂਡ ਸੈਕਟਰੀ ਨਾਲ ਗੱਲਬਾਤ ਕਰਕੇ ਨਿਕਲੇ ਨੇ। ਚੀਫ ਮਿਨਿਸਟਰ ਸਾਹਿਬ ਤੋਂ ਸੱਦਾ ਆਇਆ ਵੀ ਮੇਰੇ ਨਾਲ ਵੀ ਗੱਲ ਕਰੋ। ਪਰ ਅਸੀਂ ਪਿਛਲੇ 3-4 ਦਿਨਾਂ ਤੋਂ ਲਗਾਤਾਰ ਇਹ ਮੀਟਿੰਗਾਂ ਕਰ ਰਹੇ ਹਾਂ। ਪਹਿਲਾਂ ਖੁੱਡੀਆਂ ਸਾਹਿਬ ਨਾਲ ਤੇ ਸਾਡੇ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਸੀ, ਫੇਰ ਕੱਲ੍ਹ ਡੀਸੀ ਸਾਹਿਬ ਨਾਲ ਕਰਕੇ ਆਏ। ਕਿਸੇ ਗੱਲ ਦਾ ਕੋਈ ਸਿੱਟਾ ਨਿਕਲ ਨਹੀਂ ਰਿਹਾ। ਅਸਲੀ ਜਿਹੜੀ ਸਾਡੀ ਮੇਨ ਮੰਗ ਆ ਆੜ੍ਹਤੀਆਂ ਦੀ, ਉਹ ਸਾਡੀ 2.5% ਆੜ੍ਹਤ ਦੀ ਹੈ। ਅਸੀਂ ਤਾਂ ਹੋਰ ਕਿਸੇ ਮੰਗ 'ਤੇ ਇੰਨਾ ਐਮਫੇਸਾਈਜ਼ ਨਹੀਂ ਕਰਦੇ ਜਿੰਨੀ ਆੜ੍ਹਤ ਵਾਲੀ ਹੈ, ਵੀ ਜੇ ਸਾਡੀ ਆੜ੍ਹਤ ਪੂਰੀ ਕਰ ਦੋਗੇ, ਅਸੀਂ ਤੋਲਣ ਨੂੰ ਤਿਆਰ ਹਾਂ। ਸਪੇਸ ਸਾਨੂੰ ਸਰਕਾਰ ਨੇ ਦੱਸਣੀ ਹੈ ਵੀ ਇਹ ਕਿੱਥੇ ਮਾਲ ਜਾਊਗਾ, ਕਿੱਥੇ ਨਹੀਂ। ਦੂਜੀ ਬੇਨਤੀ ਸਾਡੀ ਇਹ ਹੈ, ਜੇ ਸਰਕਾਰ ਸਾਡੀ ਆੜ੍ਹਤ ਵਾਲੀ ਗੱਲ ਮੰਨ ਵੀ ਲੈਂਦੀ ਹੈ, ਜਿਹੜਾ ਮਾਲ ਅਸੀਂ ਭਰਨਾ ਹੈ, ਅਸੀਂ ਇਹਦੇ ਵੇਮੈਂਟ ਦੇ ਸਿਰਫ 72 ਘੰਟੇ ਹੀ ਜ਼ਿੰਮੇਵਾਰ ਹਾਂ। 72 ਘੰਟੇ ਤੋਂ ਬਾਅਦ ਸਾਡੀ ਇਹਦੀ ਕੋਈ ਜ਼ਿੰਮੇਵਾਰੀ ਨਹੀਂ। ਇਹ ਜਿੰਨਾ ਚਿਰ ਸਰਕਾਰ ਇਹ ਗੱਲ ਵੀ ਇਨਸ਼ੋਰ ਨਾਲ ਨਹੀਂ ਕਰਦੀ, ਉਨਾ ਚਿਰ ਮਾਲ ਫੇਰ ਵੀ ਨਹੀਂ ਭਰਿਆ ਜਾਣਾ, ਕਿਉਂਕਿ ਮਾਲ ਅਜੇ ਸੈਲਰ ਐਗਰੀਮੈਂਟ ਨਹੀਂ ਕਰਦੇ, ਮਾਲ ਨੇ ਕਿਤੇ ਜਾਣਾ ਨਹੀਂ। ਜਦੋਂ ਜਾਣਾ ਨਹੀਂ ਤਾਂ ਇਹ ਫੜ 'ਚ ਖਰਾਬ ਵੀ ਹੋ ਸਕਦਾ, ਧਾਨਾਂ ਦਾ weight loss ਬਹੁਤ ਹੁੰਦਾ। ਅੱਗੇ ਪਿਛਲੀ ਵਾਰੀ ਸਾਡੀ ਜਿਹੜੀ ਆੜ੍ਹਤ ਹੈ, ਉਹ ਬਹੁਤ ਇਹ ਘਾਟੇ 'ਚ ਹੀ ਚਲੀ ਗਈ, ਕਿਉਂਕਿ punjab 'ਚ 12-14 ਦਿਨ ਹੜਤਾਲ ਰਹੀ, ਉਹਦੇ ਕਰਕੇ ਇਹਦਾ weight loss ਬਹੁਤ ਹੋਇਆ। ਕਣਕ 'ਚ ਬਹੁਤ ਮੰਡੀਆਂ 'ਚ ਇਹ ਗੱਲ ਦਾ ਰੌਲਾ ਪਿਆ ਹੈ ਵੀ ਸਾਤੋਂ ਇੰਨੀ ਸ਼ਾਰਟੇਜ ਲੈ ਲਈ ਇੰਸਪੈਕਟਰਾਂ ਨੇ। ਇਸ ਕਰਕੇ ਅਸੀਂ ਹੁਣ ਉਹਦਾ ਪਹਿਲਾਂ ਹੀ ਬਚਾਓ ਰੱਖਦੇ ਹਾਂ ਵੀ ਇਹ ਬਾਅਦ 'ਚ ਰੌਲਾ ਪੈਣ ਨਾਲੋਂ ਪਹਿਲਾਂ ਸਰਕਾਰ ਨਾਲ ਇਹ ਗੱਲਬਾਤ ਕਰਕੇ ਹੀ ਮਾਲ ਤੋਲਿਆ ਜਾਊਗਾ।
ਪ੍ਰਧਾਨ ਜੀ, ਗੱਲ ਕਰੀਏ, ਮੀਟਿੰਗਾਂ ਦਾ ਸਿਲਸਿਲਾ ਹੁਣ ਚੱਲਿਆ, ਪਹਿਲਾਂ ਸੀਜ਼ਨ ਤੋਂ ਪਹਿਲਾਂ ਸਰਕਾਰ ਸੁੱਤੀ ਪਈ ਸੀ?
ਦੇਖੋ, ਤਕਰੀਬਨ ਡੇਢ ਪੌਣੇ 2 ਮਹੀਨੇ ਪਹਿਲਾਂ ਫੂਡ ਸੈਕਟਰੀ ਲੁਧਿਆਣੇ ਆਏ ਸੀ। ਅਸੀਂ ਉਹਨਾਂ ਨੂੰ ਮੈਮੋਰੰਡਮ ਦਿੱਤਾ ਸੀ ਵੀ punjab ਤੋਂ ਮੂਵਮੈਂਟ ਕਰਾਈ ਜਾਵੇ। ਜਿਹੜਾ ਮੇਨ ਰੌਲਾ ਉਹ ਮੂਵਮੈਂਟ ਦਾ, ਜਿੰਨਾ ਚਿਰ ਰਾਈਸ ਦੀ ਮੂਵਮੈਂਟ ਨਹੀਂ ਹੁੰਦੀ, ਕੁਝ ਵੀ ਨਹੀਂ ਹੱਲ ਹੁੰਦਾ। ਦੇਖੋ, punjab ਸਰਕਾਰ ਨੇ ਸਾਨੂੰ ਕਿਹਾ ਸੀ ਵੀ 20 ਲੱਖ ਟਨ ਇਸ ਮਹੀਨੇ ਮੂਵਮੈਂਟ ਹੋ ਜਾਊਗੀ। ਦੂਜੀ ਗੱਲ, ਸਰਕਾਰ ਨੇ ਕੱਲ੍ਹ ਸਾਨੂੰ ਇਹ ਤਰਕ ਦਿੱਤਾ ਸੀ ਵੀ ਅਸੀਂ ਕਣਕ ਵੀ ਮੂਵ ਕਰਾਵਾਂਗੇ, ਵੀ ਕਣਕ ਦੀ ਮੂਵਮੈਂਟ ਪੈਡੀ ਤੋਂ ਬਿਨਾਂ, ਰਾਈਸ ਤੋਂ ਬਿਨਾਂ ਹੋਊਗੀ। ਪਰ ਜਿਸ ਤਰ੍ਹਾਂ ਸਮਰਾਲੇ ਗੋਦਾਮ ਨੇ, ਇਹ ਫਿੱਟ ਫਾਰ ਪੈਡੀ ਹੈ ਹੀ ਨਹੀਂ ਜੀ।
ਇਹਨਾਂ ਨੂੰ FCI ਚੌਲਾਂ ਖਾਤਰ ਕਦੇ ਗੋਦਾਮਾਂ ਨੂੰ ਲੈਂਦੀ ਹੋ ਨਹੀਂ, ਸਿਰਫ ਵੇਅਰ ਹਾਊਸ ਦਾ ਇੱਕ ਗੋਦਾਮ ਲਿਆ ਸੀ, ਬਾਕੀ ਸਾਰੇ ਗੋਦਾਮ ਖਾਲੀ ਪਏ ਸੀ, FCI ਨੇ ਲਏ ਨਹੀਂ।
ਹਾਂਜੀ, ਆਪਣਾ ਨਾਮ ਦੱਸ ਦਿਓ ਤੇ ਕਿਹੜੀ ਜਗ੍ਹਾ ਤੋਂ ਤੇ
ਕੀ ਤੁਹਾਡਾ ਅਹੁਦਾ?
ਮੇਰਾ ਨਾਮ ਕਮਲਜੀਤ ਬੰਗੜ ਹੈ ਜੀ, ਅਨਾਜ ਮੰਡੀ ਮਜ਼ਦੂਰ ਯੂਨੀਅਨ ਸਮਰਾਲਾ ਸੈਕਟਰੀ ਤੇ ਜੁਆਇੰਟ ਸੈਕਟਰੀ punjab ਜੀ।
ਤੇ ਅੱਜ ਜੋ ਤੁਸੀਂ ਕੀ ਜਿਹੜਾ
ਕੀ ਮੁਸ਼ਕਲਾਂ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਤੇ ਕਦ ਤੱਕ ਆਏ ਜਿਹੜਾ ਦਿੱਤਾ ਜਾ ਰਿਹਾ?
ਹੜਤਾਲ ਕੀਤੀ ਜਾ ਰਹੀ?
ਦੇਖੋ, ਸਾਡੀ ਹੜਤਾਲ ਲਗਭਗ ਸਾਨੂੰ 2 ਸਾਲ ਹੋ ਗਏ ਸਰਕਾਰ ਦੇ ਪਿੱਛੇ ਗੇੜੇ ਕੱਢਦਿਆਂ ਨੂੰ ਕਿ ਸਾਡੀਆਂ ਕੁਝ ਮਜ਼ਦੂਰੀਆਂ ਦੇ ਵਿੱਚ ਵਾਧਾ ਕੀਤਾ ਜਾਵੇ, ਕਿਉਂਕਿ ਮਜ਼ਦੂਰੀਆਂ ਜਿਹੜੀਆਂ 6 ਮਹੀਨੇ ਬਾਅਦ ਵੱਧਦੀਆਂ ਨੇ ਮੰਡੀ ਬੋਰਡ ਦੇ ਵਿੱਚ, 5 ਪੈਸੇ, 7 ਪੈਸੇ ਜਾਂ ਵੱਧ ਤੋਂ ਵੱਧ 10 ਪੈਸੇ। ਇਸ ਵਾਰ ਵੀ 13 ਤਰੀਕ ਦੇ ਮੀਟਿੰਗ ਦੀ ਸਟੈਂਡਿੰਗ ਕਮੇਟੀ ਦੀ, ਉਹਦੇ ਵਿੱਚ ਸਿਰਫ 10 ਪੈਸੇ ਵਧੇ ਆ, ਜਦੋਂ ਕਿ ਸਾਡੀ ਮੰਗ ਹੈਗੀ ਆ 25% ਵਾਧੇ ਦੀ, ਕਿ ਸਾਡੀਆਂ ਮਜ਼ਦੂਰੀਆਂ ਦੇ ਵਿੱਚ 25% ਵਾਧਾ ਕੀਤਾ ਜਾਵੇ ਅਤੇ ਇੱਕ ਜਿਹੜੀ ਸਾਡੀ ਮਜ਼ਦੂਰੀ ਆ ਹਰਿਆਣੇ ਦੇ ਬਰਾਬਰ ਕੀਤੀ ਜਾਵੇ। ਨੰਬਰ 3 'ਤੇ ਹੈਗੀ ਆ ਸਾਡੀ ਜਿਹੜਾ ਲੋਡਿੰਗ ਦਾ ਰੇਟ ਆ ਉਹ ਘੱਟੋ ਘੱਟ 5 ਰੁਪਏ ਕੱਟਾ ਕੀਤਾ ਜਾਵੇ ਜੀ ਸਾਡਾ। ਇਹ ਸਾਡੀਆਂ ਮੰਗਾਂ ਨੇ ਜੀ। ਸਰਕਾਰ ਕੋਈ ਧਿਆਨ ਨਹੀਂ ਦੇ ਰਹੀ, ਕੋਈ ਮਤਲਬ ਹੈ ਨਹੀਂ ਗਾ ਕਿ ਸਿਰਫ ਇੱਕ ਫੋਕੇ ਵਾਅਦੇ ਨੇ ਕਿ ਸਾਡੇ ਪੁਖਤਾ ਇੰਤਜ਼ਾਮ ਨੇ, ਪਰ ਕੋਈ ਇੰਤਜ਼ਾਮ ਨਹੀਂ ਮੰਡੀਆਂ ਦੇ ਵਿੱਚ ਹੈਗੇ। ਦੇਖੋ, ਸਾਨੂੰ ਤਾਂ ਖੁਸ਼ੀ ਆ ਕਿ 6 ਮਹੀਨੇ ਬਾਅਦ ਸੀਜ਼ਨ ਆਉਂਦਾ ਹੈਗਾ, ਅਸੀਂ ਇਹਨੂੰ ਖੁਸ਼ੀ-ਖੁਸ਼ੀ ਨਿਭਾਈਏ, ਪਰ ਜਦੋਂ ਸਾਡਾ ਘਰ ਦਾ ਗੁਜ਼ਾਰਾ ਹੀ ਨਹੀਂ ਹੋਣਾ, 10 ਪੈਸੇ ਦੱਸੋ ਅੱਜ ਕਿਹੜਾ ਮਜ਼ਦੂਰ ਜਾਂ ਕਿਹੜਾ ਵਰਗ 10 ਪੈਸੇ ਦੇ ਵਿੱਚ ਖੁਸ਼ ਹੋ ਸਕਦਾ?
ਜਿਵੇਂ ਤੁਸੀਂ ਕਹਿ ਰਹੇ ਹੋ 2 ਸਾਲ ਤੋਂ ਰੜਕਾ ਜਾਰੀ ਹੈ, ਇਹ ਮੀਟਿੰਗਾਂ ਵੀ ਹੋਣੀਆਂ ਹੋਣੀਆਂ ਅਫਸਰਾਂ, ਕੀ ਹੈਗਾ ਹੁਣ ਤੱਕ ਜਿਹੜਾ ਇਹ ਗੱਲ?
ਹਾਂਜੀ,
ਵੀ ਹੁਣ ਤੱਕ ਕਿਸੇ ਅਫਸਰਾਂ ਨਾਲ ਵੱਡਿਆਂ ਨਾਲ ਮੀਟਿੰਗਾਂ ਵੀ ਹੋਈਆਂ 2 ਸਾਲ ਤੋਂ ਤੁਸੀਂ ਕਹਿ ਰਹੇ ਹੋ?
ਹਾਂਜੀ, ਲਗਭਗ ਦੇਖੋ, ਪਹਿਲਾਂ ਸਾਡੇ ਕੁਲਦੀਪ ਸਿੰਘ ਧਾਲੀਵਾਲ ਜੀ ਸੀਗੇ ਮੰਤਰੀ ਸੀ, ਖੇਤੀਬਾੜੀ ਮੰਤਰੀ, ਉਹਨਾਂ ਤੋਂ ਬਾਅਦ ਗੁਰਮੀਤ ਸਿੰਘ ਖੁੱਡੀਆਂ ਜੀ, ਉਹਨਾਂ ਨੂੰ ਵੀ ਕਈ ਵਾਰ ਮੰਗ ਪੱਤਰ ਦਿੱਤੇ ਆ, ਅਤੇ ਫੂਡ ਸਪਲਾਈ ਮੰਤਰੀ ਨੇ ਜਿਹੜੇ ਕਟਾਰੂ ਚੱਕ ਸਾਹਿਬ, ਉਹਨਾਂ ਨੂੰ ਵੀ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਆਪ ਸਪੈਸ਼ਲ ਜਾ ਕੇ ਮੰਗ ਪੱਤਰ ਦੇ ਕੇ ਆਏ ਹਾਂ। ਉਹਨਾਂ ਨੇ ਆਪਣੇ ਇੱਕ TV ਜ਼ਰੀਏ ਅੱਜ ਤੋਂ 1.5-2 ਸਾਲ ਪਹਿਲਾਂ ਬਿਆਨ ਵੀ ਦਿੱਤਾ ਕਿ ਅਸੀਂ ਮੰਡੀ ਮਜ਼ਦੂਰਾਂ ਦੀਆਂ ਮੰਗਾਂ ਦੇ ਵਿੱਚ ਵਾਧਾ ਕਰਦੇ ਹਾਂ ਅਤੇ 25% ਮਜ਼ਦੂਰੀ ਲਾਗੂ ਕਰਦੇ ਹਾਂ, ਪਰ ਉਹ ਹਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ। ਜਿੱਥੋਂ ਤੱਕ ਦੇਖੋ ਲੋਡਿੰਗ ਦਾ ਰੇਟ ਆ, ਇੱਥੇ ਕਣਕ ਦੇ ਵਿੱਚ 1 ਰੁਪਈਆ 70 ਰੁਪਏ ਆ, ਹਰਿਆਣੇ ਦੇ ਵਿੱਚ 2 ਰੁਪਏ 70 ਪੈਸੇ ਦਾ ਫਰਕ ਹੈ। ਅਸੀਂ ਕਹਿੰਦੇ ਹਾਂ ਵੀ ਜਿਹੜੀ ਸਾਡੀ ਮਜ਼ਦੂਰੀ ਹੈ ਹਰਿਆਣੇ ਦੇ ਬਰਾਬਰ ਕੀਤੀ ਜਾਵੇ, ਕਿਉਂਕਿ ਜਦੋਂ ਇੱਕੋ ਸਰਕਾਰ ਖਰੀਦ ਰਹੀ ਹੈ, ਇਹ ਉਹੀ ਕੰਮ ਇੱਥੇ ਆ, ਉਹੀ ਕੰਮ ਹਰਿਆਣੇ ਦੇ ਵਿੱਚ ਆ, ਤਾਂ ਫਿਰ ਮਜ਼ਦੂਰੀਆਂ ਅਲੱਗ-ਅਲੱਗ ਕਿਉਂ?
ਠੀਕ।